ਹੈ ਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਜੀ ਇਸ ਵੀਰ ਨੂੰ ਜਿਹੜੇ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਇਹ ਬੈਸਟ ਅਫਰੀਕਾ ਦਾ ਰਹਿਣ ਵਾਲਾ ਵੀ ਅੰਛੂ ਮਾਨਾ ਇਹਦਾ ਨਾਮ ਆ son of ਕਾਨੂੰ ਤੇ son of ਲਿਓਨੀ ਮੁਹੰਮਦ ਤੇ ਇਸ ਵੀਰ ਦੀ ਪਤਨੀ ਦਾ ਨਾਮ ਮਰੀਆਮ ਇਹ ਵੀਰ ਦੀ ਲੱਤ ਟੁੱਟ ਗਈ ਸੀ ਐਕਸੀਡੈਂਟ ਹੋ ਗਿਆ ਸੀ ਬੈਸਟ ਅਫਰੀਕਾ ਦੇ ਵਿੱਚ ਤੇ ਇੰਡੀਆ ਦੇ ਵਿੱਚ ਇਹ ਭਾਰਤ ਦੇ ਵਿੱਚ ਮੈਡੀਕਲ ਵੀਜ਼ੇ ਤੇ ਆਇਆ ਸੀ ਵੀ ਉੱਥੋਂ ਮੈਂ ਇਲਾਜ ਕਰਾ ਲਵਾਂ ਜਾ ਕੇ ਜਿੰਨੀ ਕਿ ਜਮ੍ਹਾਂ ਪੂੰਜੀ ਆਪਦੇ ਕੋਲੇ ਸੀ ਉਹ ਵੀ ਲੈ ਕੇ ਆਇਆ ਇੱਥੇ ਬੰਬੇ ਦੇ ਇੱਕ ਹਸਪਤਲ ਦੇ ਵਿੱਚ ਇਹ ਇਲਾਜ ਲਈ ਪਹੁੰਚਿਆ ਉਹਨਾਂ ਹਸਪਤਲ ਵਾਲਿਆਂ ਨੇ ਇਹਦੀ ਐਸੀ ਲੁੱਟਕਸੁੱਟ ਕੀਤੀ ਜਿਹੜੇ ਇਹਦੇ ਪੈਸੇ ਸੀ ਉਹ ਤਾਂ ਖਤਮ ਹੋਣੇ ਹੀ ਸੀ ਉਸ ਤੋਂ ਬਾਅਦ ਇਹਨੇ ਯੂਕੇ ਤੋਂ ਆਪਣੇ ਰਾਤੋਂ ਵੀ ਪੈਸੇ ਮਗਾ ਮਗਾ ਕੇ ਉਹਨਾਂ ਨੂੰ ਦਿੱਤੇ ਕਰੀਬ 25 ਲੱਖ ਰੁਪਇਆ ਇਹ ਵੀਰ ਦਾ ਖਰਚ ਆ ਗਿਆ ਪਰ ਇਹਦੀ ਲੱਤ ਉਸ ਤੋਂ ਵੀ ਜ਼ਿਆਦਾ ਹਾਲਾਤ ਖਰਾਬ ਹੋ ਕੇ ਗਲ ਗਈ 7000 ਰੁਪਇਆ ਇਹ ਤਾਂ ਇੱਕ ਦਿਨ ਦੀ ਡਰੈਸਿੰਗ ਕਰਨ ਦਾ ਪੱਟੀ ਕਰਨ ਦਾ ਲਿਆ ਜਾਂਦਾ ਸੀ ਤੇ ਹੁਣ ਤਾਂ ਭਲਾ ਹੋਵੇ ਭੈਣ ਦਾ ਸਾਡੀ ਦਾ ਸੰਗੀਤਾ ਵਿੰਦਰਾ ਦਾ ਉਹਨਾਂ ਦੇ ਪਤੀ ਦਵਿੰਦਰ ਸਿੰਘ ਜੀ ਦਾ ਜਿਨ੍ਹਾਂ ਨੇ ਉਪਰਾਲਾ ਕੀਤਾ ਉਹਨਾਂ ਦਾ ਬੇਟਾ ਜੁਕੇ ਚ ਰਹਿੰਦਾ ਉਹਨੇ ਅੰਸੂ ਮਨਾ ਦੇ ਭਰਾ ਨੇ ਉਹਦੇ ਨਾਲ ਗੱਲ ਕੀਤੀ ਆਪਣੇ EMPLOYEES ਨਾਲ ਤੇ ਉਹਨੇ ਆਪਣੇ ਮੰਮੀ ਪਾਪਾ ਨਾਲ ਗੱਲ ਕੀਤੀ ਉੱਥੋਂ ਅੱਗੋਂ ਸਾਡੇ ਟੀਮ ਦੀ ਮੈਂਬਰ ਆ ਭੈਣ ਨਵਕਰਨ ਕੌਰ ਉਹਨੇ ਉਹਨਾਂ ਨਾਲ ਗੱਲ ਕੀਤੀ ਉਹਨੂੰ ਜਾ ਕੇ ਉਹ ਪਰਿਵਾਰ ਬੰਬੇ ਤੋਂ ਇੱਥੇ ਸੁਪਨਿਆਂ ਦੇ ਘਰ ਲੈ ਕੇ ਆਇਆ ਤੇ ਅੰਛੂ ਮਨਾ ਦੀ ਲੱਤ ਜਮਾਂ ਗਲ ਚੁੱਕੀ ਸੀ ਜਦੋਂ ਸਾਡੇ ਕੋਲ ਆਇਆ ਵੀਰ ਹੁਣ ਤਾਂ ਤੁਸੀਂ ਦੇਖੋ ਸਿਹਤ ਵੀ ਸੋਹਣੀ ਹੋ ਗਈ ਆ ਲੱਤ ਦੀ ਸਰਜਰੀ ਹੋ ਗਈ ਹੈ ਜੀ ਰੋਡ ਪਈ ਆ ਹੁਣ ਲੱਤ ਦਾ ਜਿਹੜਾ ਕਿਸੇ ਟਾਈਮ ਖਤਰਾ ਸੀ ਕੱਟੇ ਜਾਣ ਦਾ ਉਹ ਖਤਮ ਹੋ ਗਿਆ ਹੁਣ ਲੱਤ ਬਚ ਗਈ ਹੈ ਵੀਰ ਦੀ ਉਹਦਾ ਜੁਕੇ ਤੋਂ ਭਰਾ ਵੀ ਮਿਲਣ ਆਇਆ ਤੇ ਹੁਣ ਵੀਰ ਹੌਸਲੇ 'ਚ ਵੀ ਆ ਇੱਕ ਸਰਜਰੀ ਉਹਦੀ ਹਜੇ ਹੋਣੀ ਆ ਪਲਾਸਟਿਕ ਸਰਜਰੀ ਜਿਹੜੀ ਪੱਟ 'ਚੋਂ ਮਾਸ ਕੱਢ ਕੇ ਉਹਦੀ ਲੱਤ ਦੇ ਉੱਪਰ ਲਗਾਇਆ ਜਾਊਗਾ ਗ੍ਰਾਫਟਿੰਗ ਕੀਤੀ ਜਾਊ ਬੜੀ ਦੁੱਖ ਦੀ ਗੱਲ ਆ ਅੱਜ ਵੀਰ ਕੀ ਸੋਚ ਕੇ ਭਾਰਤ ਦੇਸ਼ ਚ ਆਇਆ ਸੀ ਤੇ ਇਹਦੇ ਮਨ ਚ ਕੀ ਚੱਲ ਰਿਹਾ ਹੋਊਗਾ ਕੁਝ ਚੰਦ ਲੋਕ ਕੁਝ ਚੰਦ ਸਿੱਕਿਆ ਕਰਕੇ ਕੁਝ ਚੰਦ ਛਲੜਾ ਕਰਕੇ ਦੇਸ਼ ਦਾ ਨਾਮ ਵੀ ਬਦਨਾਮ ਕਰਦੇ ਆ ਤੇ ਇਨਸਾਨੀਅਤ ਦੇ ਨਾਂ ਤੇ ਵੀ ੱੱਬਾ ਲਾਉਂਦੇ ਨੇ ਇਹ ਵੀਰ ਆਪਣੇ ਜੀਵਨ ਦੇ ਵਿੱਚ ਕਦੇ ਵਾਪਸ ਇੰਡੀਆ ਇਲਾਜ ਲਈ ਆਊਗਾ ਕਦੇ ਜਾਂ ਕਿਸੇ ਨੂੰ ਰეკਮੈਂਡ ਕਰੂਗਾ ਇਹ ਇਹ ਜ਼ਰੂਰ ਸੋਚਿਓ ਉਹਨਾਂ ਨੇ ਤਾਂ ਪੈਸੇ ਖਾ ਲਏ ਜੋ ਇਸ ਵੀਰ ਨੇ ਦੁੱਖ ਭੁਗਿਆ ਜੋ ਇਹਦੇ ਪਰਿਵਾਰ ਨੇ ਤਕਲੀਫ ਝੱਲੀ ਹੈ ਪਿੱਛੇ ਉਹ 25000 ਰੁਪਿਆ ਆਪਣੇ ਅੰਡਰਵੀਅਰ ਦੇ ਵਿੱਚ ਲਕੋ ਕੇ ਰੱਖਿਆ ਸੀ ਵੀਰ ਨੇ ਵੀ ਮੈਨੂੰ ਜੇ ਹੋਰ ਕੋਈ ਹੱਲ ਨਾ ਹੋਇਆ ਜੇ ਬੈਸਟ ਅਫਰੀਕਾ ਜਾਣਾ ਪਿਆ ਮੈਂ ਟਿਕਟ ਲਾ ਕੇ ਵਾਪਸ ਚਲੇ ਜਾਊਂਗਾ ਉਹੀ ਬੱਚਿਆ ਇਕੱਲਾ ਬਾਕੀ ਸਭ ਕੁਝ ਖਾ ਲਿਆ ਖਤਮ ਕਰ ਤੀ 1 25 ਨੂੰ ਇਹ ਵੀਰ ਸਾਡੇ ਕੋਲੇ ਆਇਆ ਸੀ ਅੱਜ ਵੀਰ ਡੇਡ ਮੀ ਨਾ ਹੋ ਗਿਆ ਵੀਰੇ ਨੂੰ ਆਏ ਨੂੰ ਉਹਦੀ ਲੱਤ ਦਾ ਇੱਕ ਆਪਰੇਸ਼ਨ ਹੋ ਗਿਆ ਅਗਲਾ ਵੀ ਹੋ ਸਕੇ ਸਰਜਰੀ ਵਾਈ ਦੀ ਅਰਦਾਸ ਕਰਿਓ ਇਲਾਜ ਕਰਾਉਣਾ ਜਾਂ ਨਾ ਕਰਾਉਣਾ ਇਹ ਸਾਡੇ ਵਸ ਨਹੀਂ ਸੀ ਇਹ ਤਾਂ ਉਹ ਵਾਹਿਗੁਰੂ ਨੇ ਕਰਾਇਆ ਪਰ ਅਸੀਂ ਕੋਸ਼ਿਸ਼ ਕੀਤੀ ਆ ਵੀ ਇਹ ਪਰਦੇਸੀ ਘਟੋਟ ਇੱਥੇ ਆਪਣੇ ਜਿਸ ਉਮੀਦ ਨਾਲ ਆਇਆ ਸੀ ਉਹ ਇਹਦੀ ਪੂਰੀ ਹੋ ਸਕੇ ਆਪਣੇ ਪੈਰਾਂ ਤੇ ਚੱਲ ਕੇ ਇੱਥੋਂ ਵਾਪਸ ਜਾ ਸਕੇ ਕਰਿਓ ਅਰਦਾਸ ਇਸ ਵੀਰ ਵਾਸਤੇ ਅਨਸ਼ੂਮਾਨਾਂ ਦੇ ਆਉਣ ਵਾਲੇ ਜੀਵਨ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ